ਸਾਰੇ ਮਾਪਿਆਂ ਨੂੰ ਅਤੇ ਛੁੱਟੀਆਂ ਦਾ ਆਨੰਦ ਮਾਣ ਰਹੇ ਨੰਨੇ ਮੁੰਨੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਦੇ ਕਾਰਟੂਨ, ਕਦੇ ਗੇਮ ਤੇ ਕਦੇ ਟੀਵੀ, ਤੇ ਕੀ ਆਪਾਂ ਇਹਨਾਂ ਛੁੱਟੀਆਂ ਨੂੰ ਟਾਈਮ ਪਾਸ ਲਈ ਛੱਡ ਦਈਏ? ਨਹੀਂ ਨਹੀਂ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਇਹਨਾਂ ਛੁੱਟੀਆਂ ਦਾ ਤੁਸੀਂ ਸਹੀ ਉਪਯੋਗ ਕਿਵੇਂ ਕਰ ਸਕਦੇ ਹੋ। ਪਲੀਜ਼ ਮੇਰੇ ਨਾਲ ਐਂਡ ਤੱਕ ਜੁੜੇ ਰਹੋ, ਵੀਡੀਓ ਤੁਹਾਡੇ ਬਹੁਤ ਕੰਮ ਦੀ ਹੈ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਭ ਤੋਂ ਪਹਿਲਾਂ ਤਾਂ ਬੱਚਿਆਂ ਨੂੰ ਆਪਣਾ ਇੱਕ ਟਾਈਮ ਟੇਬਲ ਸੈੱਟ ਕਰਨਾ ਚਾਹੀਦਾ ਹੈ ਤੇ ਛੁੱਟੀਆਂ ਦੇ ਕੰਮ ਨੂੰ ਹਰ ਰੋਜ਼ ਸਬਜੈਕਟ ਵਾਈਜ਼ ਕਰਨਾ ਚਾਹੀਦਾ ਹੈ। ਬੱਚਿਆਂ ਨੂੰ ਛੁੱਟੀਆਂ ਦੇ ਦੌਰਾਨ ਵੀ ਸਵੇਰੇ ਜਲਦੀ ਉੱਠਣਾ ਚਾਹੀਦਾ ਹੈ ਤਾਂ ਕਿ ਉਹਨਾਂ ਦਾ ਸਾਰੇ ਦਿਨ ਦਾ ਸ਼ਡਿਊਲ ਸਹੀ ਤਰੀਕੇ ਨਾਲ ਬੀਤ ਸਕੇ। ਜਿਸ ਤਰ੍ਹਾਂ ਘਰ ਦੇ ਵਿੱਚ ਛੋਟੇ ਬੱਚੇ ਹੁੰਦੇ ਹਨ, ਉਹਨਾਂ ਨੂੰ ਵੱਡੇ ਬੱਚੇ ਆਪਣੇ ਅਨੁਸਾਰ ਚਲਾ ਸਕਦੇ ਹਨ ਅਤੇ ਟਾਈਮ ਟੇਬਲ ਬਣਾਉਣ ਦੇ ਵਿੱਚ ਅਤੇ ਹਰ ਕੰਮ ਦੇ ਵਿੱਚ ਉਹਨਾਂ ਦੀ ਮਦਦ ਕਰ ਸਕਦੇ ਹਨ। ਬੱਚਿਆਂ ਨੂੰ ਆਪਣਾ ਜ਼ਿਆਦਾ ਸਮਾਂ ਮੋਬਾਈਲ ਜਾਂ ਟੀਵੀ ਤੇ ਕਾਰਟੂਨ ਦੇਖ ਕੇ ਨਹੀਂ ਬਿਤਾਉਣਾ ਚਾਹੀਦਾ। ਇਹ ਉਹ ਸਮਾਂ ਹੁੰਦਾ ਹੈ ਜੋ ਇੱਕ ਵਾਰ ਲੰਘ ਜਾਵੇ, ਕਦੇ ਦੁਬਾਰੇ ਵਾਪਸ ਨਹੀਂ ਆਉਂਦਾ, ਤਾਂ ਇਹ ਸਮੇਂ ਨੂੰ ਸਹੀ ਕੰਮਾਂ ਵਿੱਚ ਲਾ ਕੇ ਹੀ ਬਿਤਾਉਣਾ ਚਾਹੀਦਾ ਹੈ। ਕਈ ਬੱਚੇ ਅਜਿਹੇ ਹੁੰਦੇ ਹਨ ਜੋ ਫੋਨ ਦੇਖਦੇ ਦੇਖਦੇ ਹੀ ਖਾਣਾ ਖਾਂਦੇ ਹਨ ਅਤੇ ਹੋਮਵਰਕ ਵੀ ਫੋਨ ਦੇਖਦੇ ਦੇਖਦੇ ਹੀ ਕਰਦੇ ਹਨ। ਇਹ ਬੱਚਿਆਂ ਦੀ ਪੜ੍ਹਾਈ ਅਤੇ ਸਿਹਤ ਦੋਵਾਂ ਤੇ ਹੀ ਗਲਤ ਅਸਰ ਪਾਉਂਦਾ ਹੈ। ਬੱਚਿਆਂ ਨੂੰ ਆਪਣਾ ਟਾਈਮ ਟੇਬਲ ਅਜਿਹਾ ਬਣਾਉਣਾ ਚਾਹੀਦਾ ਹੈ ਕਿ ਉਹਨਾਂ ਦਾ ਸਾਰਾ ਸਮਾਂ ਸਹੀ ਪਾਸੇ ਲੱਗ ਸਕੇ, ਇਸ ਦੇ ਵਿੱਚ ਮਨੋਰੰਜਨ ਕਰਨਾ, ਖੇਡਣਾ, ਖਾਣਾ ਸਾਰਾ ਕੁਝ ਆ ਸਕੇ। ਇੱਥੇ ਬੱਚੇ ਆਪਣੇ ਮਾਤਾ-ਪਿਤਾ ਜਾਂ ਵੱਡੇ ਭੈਣ ਭਰਾ ਦੀ ਵੀ ਮਦਦ ਲੈ ਸਕਦੇ ਹਨ। ਤਾਂ ਲਾਸਟ ਤੇ ਦੋਸਤੋ, ਮੈਂ ਇਹੀ ਕਹੂੰਗਾ ਕਿ ਹਰ ਇੱਕ ਛੁੱਟੀ ਇੱਕ ਮੌਕਾ ਹੁੰਦੀ ਏ ਕੁਝ ਨਵਾਂ ਸਿੱਖਣ ਦਾ, ਕੁਝ ਨਵਾਂ ਕਰਨ ਦਾ, ਆਪਣੇ ਮਾਪਿਆਂ ਦੇ ਨਾਲ ਇੱਕ ਵਧੀਆ ਸਮਾਂ ਬਿਤਾਉਣ ਦਾ। ਤਾਂ ਮਾਪਿਆਂ ਨੂੰ ਚਾਹੀਦਾ ਹੈ ਕਿ ਬੱਚਿਆਂ ਨੂੰ ਮੋਬਾਈਲ ਦੀ ਜਗ੍ਹਾ ਇੱਕ ਵਧੀਆ ਕਿਤਾਬ ਦੇਣ ਅਤੇ ਗੇਮ ਦੀ ਜਗ੍ਹਾ ਤੇ ਕਿਸੇ ਵਧੀਆ ਨੇਚਰ ਵਾਲੀ ਵਾਕਿੰਗ ਤੇ ਲੈ ਕੇ ਜਾਣ ਅਤੇ ਹੋਰ ਕਾਰਟੂਨ ਦਿਖਾਉਣ ਦੀ ਜਗ੍ਹਾ ਤੇ ਬੱਚਿਆਂ ਨੂੰ ਗੁਰੂਆਂ, ਪੀਰਾਂ, ਸੂਰਬੀਰ ਯੋਧਿਆਂ ਤੋਂ ਜਾਣੂ ਕਰਵਾਓ ਦੋਸਤੋ। Thank you ਦੋਸਤੋ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।